ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Nirpakh Awaaz ਤੇ ਤੇ ਮੌਸਮ update ਲੈ ਕੇ ਹਾਜ਼ਰ ਹੋਏ ਹਾਂ। ਜਾਣਕਾਰੀ ਦੇਵਾਂਗੇ ਕਿ ਅੱਜ ਦਾ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ। ਇਸ ਤੋਂ ਪਹਿਲਾਂ ਆਪਾਂ ਲੰਘੇ ਕੱਲ੍ਹ ਦੀ ਗੱਲ ਕਰੀਏ ਤਾਂ ਲੰਘੇ ਕੱਲ੍ਹ ਚੰਗੀ ਧੁੱਪ ਪਈ, ਜਿਸ ਦੇ ਨਾਲ ਪੈ ਰਹੀ ਠੰਡ ਤੋਂ ਰਾਹਤ ਮਿਲੀ। ਤੇ ਅੱਜ ਦੇ ਮੌਸਮ ਦੀ ਗੱਲ ਕਰੀਏ ਤਾਂ ਸਵੇਰ ਦਾ ਜਿਹੜਾ ਕਿ ਪੌਣੇ ਸੱਤ ਵਜੇ ਦਾ ਸਮਾਂ ਹੋ ਚੁੱਕਿਆ ਹੈ, ਸੂਰਜ ਦੇਵਤਾ ਦੇ ਦਰਸ਼ਨ ਹੋ ਚੁੱਕੇ ਹਨ। ਸਵੇਰ ਸਮੇਂ ਜਿਹੜਾ ਕਿ ਸਾਨੂੰ ਪੰਦਰਾਂ ਡਿਗਰੀ ਟੈਂਪਰੇਚਰ ਦੇਖਣ ਨੂੰ ਮਿਲ ਰਿਹਾ ਹੈ। ਠੰਡ ਘਟ ਗਈ ਹੈ, ਨਾ ਮਾਤਰ ਜਿਹੜੀ ਕਿ ਸ਼ਾਮ ਸਵੇਰੇ ਠੰਡ ਇਸ ਸਮੇਂ ਰਹਿ ਗਈ ਹੈ। ਤੇ ਅਸਮਾਨ ਜਿਹੜੇ ਕਿ ਸਾਨੂੰ ਅੱਜ ਪੂਰਾ ਸਾਫ਼ ਦੇਖਣ ਨੂੰ ਮਿਲ ਰਿਹਾ ਹੈ, ਬੱਦਲਵਾਈ ਬਿਲਕੁਲ ਵੀ ਦੇਖਣ ਨੂੰ ਨਹੀਂ ਮਿਲ ਰਹੀ ਤੇ ਇਹ ਧੁੱਪ ਪੂਰਾ ਦਿਨ ਜਿਹੜੀ ਕਿ ਬਰਕਰਾਰ ਰਹੇਗੀ, ਕਰੜੀ ਧੁੱਪ ਹੋਵੇਗੀ ਅਤੇ ਦੁਪਹਿਰ ਸਮੇਂ ਜਿਹੜਾ ਕਿ ਇੱਕ ਡੇਢ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਬੱਤੀ ਡਿਗਰੀ ਤੱਕ ਤਾਪਮਾਨ ਪਹੁੰਚੇਗਾ ਅਤੇ ਸ਼ਾਮ ਦੇ ਸਮੇਂ ਜਿਹੜਾ ਕਿ ਛੇ ਵੱਜ ਕੇ ਉਨਤਾਲੀ ਮਿੰਟਾਂ ਤੇ ਸੂਰਜ ਛਿਪੇਗਾ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ, ਡੇਲੀ ਮੌਸਮ update ਦੇ ਲਈ ਅਤੇ ਨਿਤਨੇਮ ਸਰਵਣ ਕਰਨ ਦੇ ਲਈ ਆਪਣੇ YouTube channel Nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ Nirpakh Awaaz।